ਹਾਂਜੀ, ਕੱਲ ਨੂੰ ਉਹ ਦਿਨ ਆ ਗਿਆ ਜਿਸ ਦਿਨ ਦਾ ਲੋਕ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਕੱਲ ਨੂੰ 1 ਜੂਨ ਵੋਟਾਂ ਦਾ ਦਿਨ ਕੱਲ ਨੂੰ ਆ ਗਿਆ, ਜਿਹਦਾ ਲੋਕ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਵੋਟ ਪਾਉਣ ਵੱਲੋਂ। ਤੇ ਆਪਦੀ ਆਪਦੀ ਇਮਾਨਦਾਰੀ ਦੇ ਨਾਲ ਕਮੈਂਟ ਕਰਕੇ ਜਰੂਰ ਦੱਸ ਦਿਓ ਕਿ ਤੁਸੀਂ ਕਿਹੜੀ ਪਾਰਟੀ ਨੂੰ ਲਿਆਉਣਾ ਚਾਹੁੰਦੇ ਹੋ, ਕਿਹੜੀ ਪਾਰਟੀ ਤੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਉਹ ਪਾਰਟੀ ਆਵੇਗੀ ਤਾਂ ਸਾਡੇ ਕੰਮ ਕਰੇਗੀ, ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ ਜਾਂ ਕਿਹੜਾ ਲੀਡਰ ਤੁਹਾਨੂੰ ਚੰਗਾ ਲੱਗਦਾ, ਕਿਹੜਾ ਐਮਪੀ ਲੀਡਰ ਤੁਹਾਨੂੰ ਚੰਗਾ ਲੱਗਦਾ ਕਿ ਉਹ ਸਾਡੇ ਜ਼ਿਲ੍ਹੇ ਦਾ ਕੰਮ ਵਧੀਆ ਕਰ ਸਕਦਾ। ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹਨੂੰ ਐਮਪੀ ਲੀਡਰ ਬਣਾਉਣਾ ਚਾਹੁੰਦੇ ਹੋ ਕਿ ਤੁਹਾਡੇ ਉਹ ਕੰਮ ਕਰ ਸਕਦਾ ਹੈ। ਕੱਲ ਨੂੰ 1 ਜੂਨ ਇਤਿਹਾਸ ਦੀ ਤੁਸੀਂ ਪੜ੍ਹੋਗੇ, ਬਹੁਤਿਆਂ ਨੂੰ ਪਤਾ ਵੀ ਹੋਊਗਾ 1 ਜੂਨ ਤੋਂ 6 ਜੂਨ ਦਾ ਇਤਿਹਾਸ ਤੋਂ ਜਾਣੂ ਵੀ ਨੇ ਬਹੁਤ ਸਾਰੇ ਲੋਕ। ਤਾਂ ਤੁਸੀਂ ਵੋਟ ਕਿਸ ਨੂੰ ਪਾਉਂਗੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ। ਜਿਹੜੇ 13 ਜ਼ਿਲ੍ਹਿਆਂ ਦੇ ਐਮਪੀ ਨੇ, ਕਿਹਨੂੰ ਵੋਟ ਤੁਸੀਂ ਪਾਉਣਾ ਚਾਹੋਗੇ? ਆਮ ਆਦਮੀ ਪਾਰਟੀ ਨੂੰ ਕਿੰਨੇ ਪਸੰਦ ਕਰਦੇ ਨੇ ਕਿ ਆਮ ਆਦਮੀ ਪਾਰਟੀ ਪੰਜਾਬ 13-0 ਜੋ ਭਗਵੰਤ ਮਾਨ ਦਾ ਸੁਪਨਾ ਸੀ ਉਹ ਬਣੇ। ਕਾਂਗਰਸ ਨੂੰ, ਸ਼੍ਰੋਮਣੀ ਅਕਾਲੀ ਦਲ ਤਾਂ ਬਿਲਕੁਲ ਖਤਮ ਹੋ ਚੁੱਕੀ ਹੈ। ਰਾਮਪੁਰਾ ਫੂਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਨਾ ਹੀ ਲੱਗੇ, ਕਿਉਂਕਿ ਜਿਹੜੇ ਫਰੀਦਕੋਟ ਤੋਂ ਨੇ ਉਹ ਇੱਕ ਵਾਰ ਵੀ ਇੱਧਰਲਾ ਗੇੜਾ ਰਾਮਪੁਰਾ ਫੂਲ ਜਾਂ ਕਿਤੇ ਵੀ ਆਪਦੇ ਹਲਕੇ ਦੇ ਵਿੱਚ ਉਹਨਾਂ ਨੇ ਗੇੜਾ ਨਹੀਂ ਕੱਢਿਆ। ਰਾਜਵਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਜੋ ਲੀਡਰ ਨੇ, ਤਾਂ ਰਾਮਪੁਰਾ ਫੂਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਨਹੀਂ ਲੱਗੇਗਾ। ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਬੇਅੰਤ ਸਿੰਘ ਜੀ ਦਾ ਸੁਪੁੱਤਰ, ਉਹਨਾਂ ਨੂੰ ਕਿੰਨੇ ਜਾਣੇ ਵੋਟ ਪਾਉਣਗੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਕਰਮਜੀਤ ਅਨਮੋਲ ਨੂੰ ਕੌਣ-ਕੌਣ ਵੋਟ ਪਾਉਣਗੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕਾਂਗਰਸ ਐਮਪੀ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਕੌਣ-ਕੌਣ ਵੋਟ ਪਾਉਣਗੇ, ਆਪਦੀ ਆਪਦੀ ਇਮਾਨਦਾਰੀ ਦੇ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਹੋ, ਆਪਦੀ ਇਮਾਨਦਾਰੀ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ 4 ਜੂਨ ਨੂੰ ਫਿਰ ਰਿਜ਼ਲਟ ਆ ਹੀ ਜਾਣਾ, ਪਤਾ ਲੱਗ ਹੀ ਜਾਣਾ ਕਿ ਕਿਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ, ਕਿਹੜੀ ਪਾਰਟੀ ਨੂੰ, ਕਿਹੜੇ ਲੀਡਰ ਨੂੰ ਜ਼ਿਆਦਾ ਪਸੰਦ ਕਰਦੇ ਨੇ ਲੋਕ।